ਜੇ ਤੁਹਾਨੂੰ ਧਾਂ ਦਾ, ਸੁਪਨ ਦੋਸ਼ ਆ, ਲਕੋਰੀਆ, ਇਦਾਂ ਦੀਆਂ ਪ੍ਰੋਬਲਮਸ ਵੀ ਠੀਕ ਕਰ ਦਿੰਦੀ ਆ। ਕਿਉਂ? ਇਹਦੇ ਵਿੱਚ ਨਾ ਚਿਕਨਾਹਟ ਬਹੁਤ ਹੁੰਦੀ ਆ, ਜਿਹਨੂੰ ਅਸੀਂ ਗੂੰਦ ਕਹਿ ਦਿੰਦੇ ਹਾਂ ਨਾ, ਜਿੱਦਾਂ ਹੁੰਦੀ ਆ। ਜਦੋਂ ਇਹ ਇਹਦੇ ਚ ਗੂੰਦ ਜਿਹੜੀ ਆ, ਤੇ ਕੋਲ ਮੈਂ ਤੋੜ ਕੇ ਦਿਖਾਉਣਾ ਤੁਹਾਨੂੰ। ਇਹ ਚ ਆ ਦੇਖੋ, ਆ ਦੇਖੋ, ਆ ਮੇਰੇ ਹੱਥ ਦੇ ਦੇਖੋ।
ਜੀ ਜੀ
ਬਹੁਤ ਇਹਦੇ ਚ ਇਦਾਂ ਲੇਸਪਨ ਹੁੰਦਾ, ਇਹਦੇ ਚ ਲੇਸ ਜਿਹਾ ਹੁੰਦਾ, ਬਹੁਤ ਲੇਸਦਾਰ ਹੁੰਦਾ ਇਹ। ਇਹਦੇ ਨੂੰ ਜਦੋਂ ਆਪਾਂ ਖਾਂਦੇ ਆ ਨਾ, ਇਹ ਜਿਹੜੀ ਆਪਣੀ ਧਾਤ ਸੁਪਨ ਦੋਸ਼ ਦੀ ਜਾਂ ਅੰਦਰ ਆਂਤੜੀਆਂ ਦੇ ਵਿੱਚ ਮਲ ਜੰਮਿਆ ਹੋਇਆ, ਜਿਨ੍ਹਾਂ ਨੂੰ ਕਬਜ਼ ਰਹਿੰਦੀ ਆ, ਹਾਂਜੀ, ਗ- ਕਬਜ਼ ਰਹਿੰਦੀ ਆ ਜਾਂ ਗੈਸ ਬਣਦੀ ਆ, ਜਾਣੀ ਜਲਣ ਹੁੰਦੀ ਆ ਮਿਹਦੇ ਦੇ ਵਿੱਚ, ਉਹ ਸਾਰੀਆਂ ਨੂੰ ਠੀਕ ਕਰ ਦਿੰਦਾ ਇਹ। ਇਹਦੇ ਵਿੱਚ ਕੀ ਚਿਕਨਾਹਟ ਹੋਣ ਕਰਕੇ ਜਿਹੜੀਆਂ ਅਹ, ਸਾਡੀ ਵੱਡੀ ਆਂਤ ਦੀ ਮਾਸਪੇਸ਼ੀਆਂ ਕਮਜ਼ੋਰ ਹੋ ਗਈਆਂ, ਜਿਹੜੀਆਂ ਵੀਕ ਹੋ ਗਈਆਂ, ਜਿਹੜੀ ਉਹਦੀ ਚਿਕਨਾਹਟ ਘਟ ਗਈ, ਜਿਹਨੂੰ ਕਈ ਵਾਰ ਡਾਕਟਰ ਕਹਿ ਦਿੰਦੇ ਨੇ ਜੇ ਤੁਹਾਡੀਆਂ ਜਿਹੜੀਆਂ ਨੇ ਨਾ ਪੇਟ ਦੇ ਵਿੱਚ ਤੇੜਾਂ ਆਉਣੀਆਂ ਸ਼ੁਰੂ ਹੋ ਗਈਆਂ। ਮੇਰੇ ਕੋਲ ਇਦਾਂ ਦੇ ਪੇਸ਼ੈਂਟ ਆਉਂਦੇ ਨੇ, ਕਹਿੰਦੇ ਡਾਕਟਰ ਤੇੜਾਂ ਆਉਣੀਆਂ ਸ਼ੁਰੂ ਹੋ ਗਈਆਂ।
ਪੇਟ 'ਚ ਤੇੜਾਂ?
ਉਹ ਕੀ ਹੈ ਜੀ, ਤੁਹਾਡੇ ਪੇਟ 'ਚ ਖੁਸ਼ਕੀ ਹੋ ਗਈ। ਉਹ ਜਿਹੜੀ ਹੈ ਨਾ, ਉਹ ਚਿਕਨਾਹਟ ਘਟ ਜਾਂਦੀ ਆ ਵੱਡੀ ਆਂਤ ਦੀ, ਜਿਹਦੇ ਵਿੱਚ ਮਲ ਜੰਮਣਾ ਸ਼ੁਰੂ ਹੋ ਜਾਂਦਾ। ਉਹ ਚੀਜ਼ ਨੂੰ ਇਹ ਬਿਲਕੁਲ ਹੱਲ ਕਰ ਦਿੰਦਾ ਉਹਦਾ।